ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈਗਾ ਸਾਡਾ ਪੰਜਾਬ। ਠੀਕ ਹੈ, ਅਸੀਂ ਇਹਨੂੰ ਕਰਾਂਗੇ ਹੈਡਿੰਗਾਂ ਦੇ ਵਿੱਚ। ਠੀਕ ਹੈ, ਚੰਗੀ ਤਰੀਕੇ ਨਾਲ ਫਿਰ ਯਾਦ ਹੋ ਜਾਂਦਾ ਬੱਚਿਆਂ ਨੂੰ। ਪਹਿਲਾ ਹੈ ਭੂਮਿਕਾ, ਅਸੀਂ ਕਰਾਂਗੇ ਪੰਜਾਬ ਦੀ ਧਰਤੀ ਸੂਰਵੀਰਾਂ ਅਤੇ ਸ਼ਹੀਦਾਂ ਦੀ ਧਰਤੀ ਹੈ। ਇੱਥੇ ਬਹੁਤ ਸਾਰੇ ਯੋਧਿਆਂ ਅਤੇ ਸੂਰਵੀਰਾਂ ਨੇ ਜਨਮ ਲਿਆ। ਮਹਾਰਾਜਾ ਰਣਜੀਤ ਸਿੰਘ ਵਰਗੇ ਮਹਾਰਾਜੇ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਵਰਗੇ ਮਹਾਨ ਕ੍ਰਾਂਤੀਕਾਰੀਆਂ ਨੇ ਪੰਜਾਬ ਦੀ ਧਰਤੀ ਉੱਤੇ ਜਨਮ ਲਿਆ। ਅੱਗੇ ਪੰਜਾਬ ਦਾ ਨਾਂ। ਪੰਜਾਬ ਅਸਲ ਵਿੱਚ ਪੰਜ ਦਰਿਆਵਾਂ ਦੀ ਧਰਤੀ ਹੈ। ਫਾਰਸੀ ਭਾਸ਼ਾ ਵਿੱਚ ਦਰਿਆ ਨੂੰ ਆਬ ਕਿਹਾ ਜਾਂਦਾ ਹੈ। ਇਸ ਕਰਕੇ ਪੰਜਾਬ ਦਾ ਨਾਂ ਪੰਜ ਆਬ ਤੋਂ ਮਿਲ ਕੇ ਪੰਜਾਬ ਬਣਿਆ। ਜਦੋਂ ਭਾਰਤ ਅਤੇ ਪਾਕਿਸਤਾਨ ਅਲੱਗ-ਅਲੱਗ ਹੋਏ ਤਾਂ ਦੋ ਦਰਿਆ ਚਿਨਾਬ ਅਤੇ ਜਿਹਲਮ ਜਿਹੜੇ ਸੀਗੇ ਪਾਕਿਸਤਾਨ ਵਿੱਚ ਚਲੇ ਗਏ। ਠੀਕ ਹੈ, ਜਦੋਂ ਪਾਕ ਭਾਰਤ ਅਲੱਗ ਹੋਇਆ ਸੀਗਾ, ਠੀਕ ਹੈ, ਜਦੋਂ ਤਾਂ ਪਾਕਿਸਤਾਨ ਬਣਿਆ ਸੀ, ਦੋ ਜਿਹੜੇ ਸੀਗੇ ਜ਼ਿਲ੍ਹੇ, ਦੋ ਦਰਿਆ ਸੀਗੇ ਚਿਨਾਬ ਤੇ ਜਿਹਲਮ ਜਿਹੜੇ ਸੀ ਪਾਕਿਸਤਾਨ 'ਚ ਚਲੇ ਗਏ ਸੀਗੇ, ਜਿਸ ਕਾਰਨ ਹਿੰਦੁਸਤਾਨ ਦੇ ਪੰਜਾਬ ਵਿੱਚ ਕੇਵਲ ਤਿੰਨ ਦਰਿਆ ਹੀ ਰਹਿ ਗਏ। ਭਾਰਤ ਪਾਕਿਸਤਾਨ ਵੰਡ ਤੋਂ ਪਹਿਲਾਂ ਪੰਜਾਬ ਇੱਕ ਬਹੁਤ ਵੱਡਾ ਪ੍ਰਾਂਤ ਸੀ, ਪਰ ਹੁਣ ਇਹ ਇੱਕ ਕੇਵਲ ਛੋਟਾ ਜਿਹਾ ਪ੍ਰਾਂਤ ਬਣ ਕੇ ਰਹਿ ਗਿਆ। ਠੀਕ ਹੈ, ਅੱਗੇ ਹੈ ਗੁਰੂਆਂ ਦੀ ਧਰਤੀ। ਪੰਜਾਬ ਦੀ ਧਰਤੀ ਗੁਰੂਆਂ ਅਤੇ ਪੀਰਾਂ ਦੀ ਧਰਤੀ ਹੈ। ਸਿੱਖ ਧਰਮ ਦੇ ਸਿੱਖ ਧਰਮ ਦੇ ਦਸ ਦਸਾਂ ਗੁਰੂਆਂ ਦਾ ਪ੍ਰਕਾਸ਼ ਇਸ ਧਰਤੀ ਉੱਤੇ ਫੈਲਿਆ ਹੋਇਆ ਹੈ। ਇਹਨਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਅੱਜ ਵੀ ਪੰਜਾਬ ਦੇ ਲੋਕਾਂ ਉੱਪਰ ਬਣਿਆ ਹੋਇਆ ਹੈ, ਜਿਸ ਕਾਰਨ ਪੰਜਾਬ ਹੋਰ ਸਾਰੇ ਸੂਬਿਆਂ ਨਾਲੋਂ ਵੱਧ ਤਰੱਕੀਸ਼ੀਲ ਸੂਬਾ ਬਣਿਆ ਹੋਇਆ ਹੈ। ਖੁਸ਼ਹਾਲ ਪ੍ਰਾਂਤ। ਪੰਜਾਬ ਇੱਕ ਖੁਸ਼ਹਾਲ ਪ੍ਰਾਂਤ ਹੈ। ਇਸ ਦਾ ਖੇਤੀਬਾੜੀ ਦੇ ਖੇਤਰ ਵਿੱਚ ਬਹੁਤ ਕੀ ਆ? ਨਾਮ ਹੈ। ਇੱਥੋਂ ਦੀ ਮਿੱਟੀ ਉਪਜਾਊ ਹੋਣ ਕਾਰਨ ਇੱਥੇ ਫਸਲਾਂ ਦੀ ਪੈਦਾਵਾਰ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਪੰਜਾਬ ਨੂੰ ਹਿੰਦੁਸਤਾਨ ਦਾ ਅੰਨਦਾਤਾ ਵੀ ਕਿਹਾ ਜਾਂਦਾ ਹੈ। ਇੱਥੋਂ ਦੇ ਕਿਸਾਨਾਂ ਦੀ ਜੀ ਜੀ ਤੋੜ ਮਿਹਨਤ ਨੇ ਪੰਜਾਬ ਨੂੰ ਹਿੰਦੁਸਤਾਨ ਦਾ ਅੰਨਦਾਤਾ ਬਣਾਇਆ ਹੈ। ਅੱਗੇ ਹੈ ਪੰਜਾਬ ਦੇ ਸ਼ਹਿਰ ਅਤੇ ਜ਼ਿਲ੍ਹੇ ਕਿਹੜੇ ਕਿਹੜੇ ਆ? ਪੰਜਾਬ ਵਿੱਚ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਆਦਿ ਪੰਜਾਬ ਦੇ ਮੁੱਖ ਸ਼ਹਿਰ ਅਖਵਾਉਂਦੇ ਹਨ। ਪੰਜਾਬ ਦਾ ਜਲੰਧਰ ਸ਼ਹਿਰ ਖੇਡ ਜਗਤ ਦਾ ਸਮਾਨ ਬਣਾਉਣ ਵਿੱਚ ਦੁਨੀਆ ਭਰ ਵਿੱਚ ਮਸ਼ਹੂਰ ਹੈ। ਲੁਧਿਆਣਾ ਸ਼ਹਿਰ ਹੌਜ਼ਰੀ ਅਤੇ ਕੱਪੜੇ ਦੇ ਵਪਾਰ ਵਿੱਚ ਸਭ ਤੋਂ ਅੱਗੇ ਹੈ। ਪੰਜਾਬ ਨੂੰ ਬਾਈ ਜ਼ਿਲ੍ਹਿਆਂ ਵਿੱਚ ਵੰਡਿਆ ਗਿਆ ਹੈ। ਅੱਗੇ ਹੈ ਪੰਜਾਬੀ ਬੋਲੀ। ਪੰਜਾਬੀ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਦਰਜਾ ਪ੍ਰਾਪਤ ਹੈ। ਇੱਥੇ ਇਹ ਇੱਥੇ ਇੱਥੋਂ ਦੇ ਲੋਕਾਂ ਦੀ ਮਾਂ ਬੋਲੀ ਅਖਵਾਉਂਦੀ ਹੈ। ਮੈਨੂੰ ਆਪਣੀ ਮਾਂ ਬੋਲੀ ਪੰਜਾਬੀ ਉੱਤੇ ਪੂਰਾ ਮਾਣ ਹੈ। ਅੱਗੇ ਹੈ ਸਾਰ ਅੰਸ਼। ਮੁੱਕਦੀ ਗੱਲ ਇਹ ਹੈ ਕਿ ਪੰਜਾਬ ਦੀਆਂ ਜਿੰਨੀਆਂ ਵੀ ਸਿਫਤਾਂ ਕੀਤੀਆਂ ਜਾਣ, ਘੱਟ ਹਨ। ਹਰ ਪੰਜਾਬੀ ਨੂੰ ਆਪਣੇ ਪੰਜਾਬ ਉੱਤੇ ਪੂਰਾ ਮਾਣ ਹੈ। ਮੈਨੂੰ ਖੁਦ ਉੱਤੇ ਵੀ ਮਾਣ ਹੈ ਕਿ ਮੈਂ ਪੰਜਾਬ ਦਾ ਵਾਸੀ ਹਾਂ। ਠੀਕ ਹੈ, ਇਹ ਤੁਹਾਡਾ ਹੋ ਗਿਆ ਸਾਡਾ ਪੰਜਾਬ। ਪਹਿਲਾਂ ਅਸੀਂ ਪੁਆਇੰਟਾਂ 'ਚ ਕੀਤਾ ਸੀਗਾ ਛੋਟੇ ਬੱਚਿਆਂ ਵਾਲਾ, ਹੁਣ ਅਸੀਂ ਹੈਂਡਕਾਂ 'ਚ ਕੀਤਾ। ਠੀਕ ਹੈ, ਦੋਨੋਂ ਤੁਸੀਂ ਕੁਛ ਵੀ ਯਾਦ ਕਰ ਸਕਦੇ ਹੋ। Okay, bye.